ਮੈਂ ਕਵਰ ਕਰਨ ਲਈ ਤਾਂ ਕੁਝ ਹੁੰਦਾ ਹੈ।
ਇੱਕ ਇੱਕ ਬੇਨਤੀ ਹੈ, ਚਾਹੇ ਜਿੱਥੇ ਮਰਜ਼ੀ ਹੋਵੋ, ਜਦੋਂ ਆਪਾਂ ਨੂੰ ਇਹੋ ਜਿਹੇ ਕੰਮ ਦੀ ਐਮਰਜੈਂਸੀ
ਹਾਂ, ਆਪਾਂ ਇਕੱਠੇ ਹੋ।
ਇਸ ਕਰਕੇ ਆਪਾਂ ਇਹ ਆਪਣੀ ਭਾਈ ਇਹ ਚੰਗਾ ਕੰਮ ਕਰ ਸਕਦੇ।
ਬਿਲਕੁਲ ਬਿਲਕੁਲ।
ਸਰ, ਅਸੀਂ ਦਾ ਵਰਕਿੰਗ ਰਿਪੋਰਟਰਸ ਐਸੋਸੀਏਸ਼ਨ ਪੰਜਾਬ ਦੇ ਪ੍ਰਧਾਨ ਪ੍ਰਿੰਸੀਪਲ ਬਲਵੀਰ ਸਿੰਘ ਸੈਣੀ ਦੇ ਅਗਵਾਈ ਦੇ ਵਿੱਚ ਡਿਪਟੀ ਕਮਿਸ਼ਨਰ ਵਾਸਤੇ ਅਸੀਂ ਮੈਮੋਰੰਡਮ ਦੇ ਕੇ ਆਏ ਹਾਂ। ਇਹ ਮੈਮੋਰੰਡਮ ਇਹਦੇ ਰਿਗਾਰਡਿੰਗ ਹੈ, ਕੱਲ ਇੱਕ ਹਨੇਰੀ ਝੱਖੜ ਦੀ ਕਵਰੇਜ ਕਰਦੇ ਹਾਂ ਪਟਿਆਲੇ ਦੇ ਵਿੱਚ ਸੀਨੀਅਰ ਪੱਤਰਕਾਰ ਅਵਿਨਾਸ਼ ਕੰਬੋਜ ਦੀ, ਜਿਹੜੇ ਇੰਡੀਆ ਨਿਊਜ਼ ਚੈਨਲ ਤੋਂ, ਉਹਨਾਂ ਦੀ ਮੌਤ ਹੋ ਗਈ ਸੀ। ਬੜਾ ਦਰਦਨਾਕ ਹਾਦਸਾ ਹੋਇਆ। ਅਸੀਂ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਜਿਹੜੇ ਹੁਣ ਪੱਤਰਕਾਰ ਡਿਊਟੀ ਕਰਦਿਆਂ ਕਰਦਿਆਂ ਇਸ ਤਰ੍ਹਾਂ ਹਾਦਸੇ ਦਾ ਸ਼ਿਕਾਰ ਹੁੰਦੇ ਨੇ, ਕਿਉਂਕਿ ਬਿਨਾਂ ਤਨਖਾਹ ਤੋਂ ਕੰਮ ਕਰਦੇ ਨੇ, ਸਮਾਜ ਭਲਾਈ ਕੰਮ ਕਰਦੇ ਨੇ, ਉਹਨਾਂ ਦੀ ਮੌਤ ਤੋਂ ਬਾਅਦ ਉਹਨਾਂ ਦੇ ਪਰਿਵਾਰ ਦਾ ਜਿਹੜਾ ਰੁਲ ਨਾ ਜਾਵੇ, ਪਰਿਵਾਰ ਲਾਵਾਰਿਸ ਨਾ ਹੋ ਜਾਵੇ। ਅਸੀਂ ਮੰਗ ਕਰਦੇ ਹਾਂ ਕਿ ਮੌਤ ਤੋਂ ਬਾਅਦ ਇੱਕ ਕਰੋੜ ਰੁਪਈਆ ਕਲੇਮ ਜਿਹੜਾ ਹੈਗਾ ਉਹ ਪਰਿਵਾਰ ਨੂੰ ਦਿੱਤਾ ਜਾਣਾ ਚਾਹੀਦਾ। ਅਸੀਂ ਪੰਜਾਬ ਸਰਕਾਰ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਤੋਂ ਇਹ ਮੰਗ ਕਰਦੇ ਹਾਂ ਕਿ ਅਵਿਨਾਸ਼ ਕੰਬੋਜ ਦੇ ਪਰਿਵਾਰ ਨੂੰ ਇੱਕ ਕਰੋੜ ਰੁਪਈਆ ਜਿਹੜੀ ਹੈਗੀ ਆ ਉਹ ਮੁਆਵਜ਼ਾ ਰਾਸ਼ੀ ਦਿੱਤੀ ਜਾਵੇ, ਨਾਲ ਹੀ ਉਹਨਾਂ ਦੇ ਪਰਿਵਾਰਕ ਮੈਂਬਰ ਨੂੰ ਸਰਕਾਰੀ ਨੌਕਰੀ ਵੀ ਦਿੱਤੀ ਜਾਵੇ। ਇਹਦੇ ਨਾਲ ਅਸੀਂ ਇਹ ਵੀ ਮੰਗ ਕਰਦੇ ਹਾਂ ਕਿ ਪੰਜਾਬ ਸਰਕਾਰ ਨੇ ਪੰਜ ਲੱਖ ਦੇ ਜਿਹੜੇ ਹੈਗੇ ਮੈਡੀਕਲ ਸਹਾਇਤਾ ਕਾਰਡ ਜਿਹੜੇ ਹੈ, ਇਹ ਕਹਿੰਦੇ ਆ ਸਰਕਾਰ ਵੀ ਅਸੀਂ ਪੱਤਰਕਾਰਾਂ ਨੂੰ ਦਿੱਤੇ ਆ, ਪਰ ਅਮਲੀ ਤੌਰ ਤੇ ਉਹ ਕਿਤੇ ਵੀ ਜ਼ਮੀਨੀ ਤੌਰ ਤੇ ਲਾਗੂ ਨਹੀਂ ਹੈ। ਕਿਤੇ ਵੀ ਪੰਜ ਲੱਖ ਦੇ ਮੈਡੀਕਲ ਸਹਾਇਤਾ ਦੀ ਜਿਹੜੀ ਹੈ ਫੈਸਿਲਿਟੀ ਹੈ, ਸਹਾਇਤਾ ਨਹੀਂ ਮਿਲ ਰਹੀ। ਅਸੀਂ ਮੰਗ ਕਰਦੇ ਹਾਂ ਕਿ ਪੱਤਰਕਾਰਾਂ ਨੂੰ, ਕਿਉਂਕਿ ਹੁਣ ਤੱਕ ਸਰਕਾਰ ਨੇ ਫੈਸਲਾ ਕੀਤਾ ਯੈਲੋ ਕਾਰਡ ਵਾਲੇ ਪੱਤਰਕਾਰਾਂ ਨੂੰ ਹੀ ਸਹੂਲਤ ਮਿਲਣੀ ਆ, ਪਰ ਸਾਡੀ ਮੰਗ ਇਹ ਹੈਗੀ ਆ ਕਿ ਜਿਹੜੇ ਅਖਬਾਰ ਜਾਂ ਜਿਹੜੇ ਚੈਨਲ ਰਜਿਸਟਰਡ ਨੇ ਗਵਰਨਮੈਂਟ ਦੇ ਕੋਲ, ਉਹਨਾਂ ਸਾਰੇ ਪੱਤਰਕਾਰਾਂ ਨੂੰ ਪੰਜ ਲੱਖ ਦੀ ਮੈਡੀਕਲ ਸਹਾਇਤਾ ਤੇ ਨਾਲ ਨਾਲ ਇੱਕ ਕਰੋੜ ਦੀ ਐਕਸੀਡੈਂਟਲ ਇੰਸ਼ੋਰੈਂਸ ਵੀ ਦਿੱਤੀ ਜਾਵੇ। ਇਹ ਯੈਲੋ ਕਾਰਡ ਦੀ ਜਿਹੜੀ ਆ ਸ਼ਰਤ ਹੈ ਖਤਮ ਕਰਕੇ ਕੇਵਲ ਤੇ ਕੇਵਲ ਇਹ ਦੇਖਿਆ ਜਾਵੇ ਕਿ ਜਿਹੜਾ ਚੈਨਲ ਵਾਸਤੇ ਜਾਂ ਅਖਬਾਰ ਵਾਸਤੇ ਕੰਮ ਕਰ ਰਿਹਾ ਹੈ, ਵੈਬ ਚੈਨਲ ਵਾਸਤੇ ਕੰਮ ਕਰ ਰਿਹਾ, ਉਹ ਵੈਬ ਚੈਨਲ ਰਜਿਸਟਰਡ ਸਰਕਾਰ ਕੋਲ ਹੋਵੇ, ਤਾਂ ਇਹ ਸਾਰਿਆਂ ਨੂੰ ਵੀ ਇਹ ਸਹਾਇਤਾ ਮਿਲਣੀ ਚਾਹੀਦੀ ਹੈ। ਅੱਜ ਅਸੀਂ ਇਹ ਮੰਗ ਕੀਤੀ ਹੈ ਤੇ ਅੱਜ ਸਾਡੇ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਸਾਨੂੰ ਭਰੋਸਾ ਦਿੱਤਾ ਕਿ ਅਸੀਂ ਪ੍ਰੋਪਰ ਚੈਨਲ ਦੇ ਨਾਲ ਇਸ ਮੰਗ ਪੱਤਰ ਨੂੰ ਸਰਕਾਰ ਤੱਕ ਪਹੁੰਚਾਵਾਂਗੇ ਤੇ ਜ਼ਰੂਰ ਮਦਦ ਜਿਹੜੀ ਹੈਗੀ ਆ ਉਹ ਪਰਿਵਾਰ ਦੀ ਕੀਤੀ ਜਾਵੇਗੀ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।